ਪਹਿਲਾ ਆਪਾਂ ਗੱਲ ਕਰਦੇ ਕਿ ਅੱਜ ਕੱਲ ਦੇ ਨੌਜਵਾਨਾਂ ਦੇ ਜਿਹੜੇ ਸ਼ੌਂਕ ਨੇ ਅਵੱਲੇ ਸ਼ੌਂਕ ਨੇ ਪੈਸੇ ਦੀ ਬਰਬਾਦੀ ਸਮੇਂ ਦੀ ਬਰਬਾਦੀ ਤੇ ਆਪਣੀ ਜ਼ਿੰਦਗੀ ਦੀ ਬਰਬਾਦੀ ਅੱਜ ਕੱਲ ਦੇ ਜਿਹੜੇ ਨੌਜਵਾਨ ਆ ਉਹ ਕਰਦੇ ਨਜ਼ਰ ਆਉਂਦੇ ਪਰ ਅੱਜ ਦਾ ਜਿਹੜਾ ਨੌਜਵਾਨ ਤੁਹਾਨੂੰ ਮਿਲੌਣ ਜਾ ਰਹੇ ਆ ਉਹਨਾਂ ਦਾ ਜਿਹੜਾ ਸ਼ੌਂਕ ਉਹ हटਕੇ ਸ਼ੌਂਕ ਹੈ ਉਹ ਕੀ ਸ਼ੌਂਕ ਹੈ ਸਭ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਸਵੇਂ ਪਾਤਸ਼ਾਹ ਦਾ فاظ ਉਸਨੇ ਰੱਖਿਆ ਨਹੀਂ ਕਿਉਂ ਨਦੋ ਕਾਫੀ ਮੇਰੇ ਪਾਪਾ ਵੀ ਜੋ ਛੋਟਾ ਸਾ ਵਾਧੂ ਜਨਰ ਵਗੈਰਾ ਘਰੇ ਲੈ ਆ ਕੇ ਰੱਖਦੇ ਸੀਗੇ ਲੇਕਿਨ ਉਹ ਮੈਂ ਰਿਆ ਜਨਵਰਾਂ ਦੇ ਵਿੱਚ ਹੀ ਆ ਅੱਛਾ ਤੇ ਉਹਨਾਂ ਤੋਂ ਹੀ ਮੈਨੂੰ ਸ਼ੌਕ ਪਿਆ ਹੈ ਉਹਨੂੰ ਕਿ ਦੋਰਾ ਮੈਂ ਰੈਸਕਿਊ ਕੀਤਾ ਯਾਰ ਡੋਰ ਵਗੈਰਾ ਉਹਨਾਂ ਦੇ ਵਜਦੀ ਚੰਗਾ ਡੋਰ ਹੂੰ ਹੂੰ ਤੇ ਉਹ ਠੀਕ ਕਰੀਦੇ ਸੀਗੇ ਤੇ ਉਹ ਹੁੰਦੇ ਸੀ ਵੱਡੇ ਅੱਛਾ ਜਦੋਂ ਠੀਕ ਵਗੈਰਾ ਹੋ ਜਾਂਦੀ ਉਹ ਫਿਰ ਹੁੰਦੇ ਨਹੀਂ ਹੱਥੇ ਪੈਂਦੇ ਸੀ ਅੱਗੋਂ ਹੂੰ ਹੂੰ ਉਹ ਫਿਰ ਉਹਨਾਂ ਡਾਲਾ ਪੈਂਦਾ ਹੈਗਾ ਪਰ ਕਿਨੂੰ ਕਿਆ ਕੇ ਸਪੈਸ਼ਲ ਬੱਚਾ ਮੰਗਾਇਆ ਬੱਚਾ ਆਪਣੇ ਹੱਥੀ ਪਾ ਲਿਆ ਹੱਥੀ ਵੱਡਾ ਆਇਆ ਠੀਕ ਜਾਇਆ ਹਰ ਵਾਰ ਬੂਟੇ ਦੇ ਅੱਗੇ ਹੱਡਲ ਤੇ ਭਾਈ ਦਾ ਨਾਲ ਅੱਛਾ ਜਾਈਦਾ ਆ ਠੀਕ ਹੈ ਸਾਰੇ ਲੋਕੀ ਦੇਖ ਕਈ ਹਜ਼ਾਰ ਦੇ ਵੀ ਨਿਕਲ ਆ ਲ ਕੇ ਕਹਿੰਦੇ ਬੱਬੇ ਫੋਟੋ ਕੁਝ ਵੀ ਫੋਟੋ ਵੀ ਖਿੜਿਆਉਂਦੇ ਆ ਅੱਛਾ ਹਾਂਜੀ ਫਿਰ ਉਦੋਂ ਮਨ ਦੇ ਵਿੱਚ ਕਿੰਨੀ ਖੁਸ਼ੀ ਆਉਂਦੀ ਹੈ ਉਦੋਂ ਬਹੁਤ ਜ਼ਿਆਦਾ ਖੁਸ਼ੀ ਆਉਂਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਗੁਰੂ ਰਾਮਦਾਸ ਜੀ ਦੀ ਵਸਾਈ ਹੋਈ ਪਵਿੱਤਰ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਮੌਜੂਦ ਹੈ ਅੱਜ ਤੁਹਾਨੂੰ ਆਪਾਂ ਇੱਕ ਐਸੇ ਨੌਜਵਾਨ ਦੇ ਨਾਲ ਮਲਾਉਣ ਜਾ ਰਹੇ ਹਾਂ ਪਹਿਲਾਂ ਆਪਾਂ ਗੱਲ ਕਰਦੇ ਕਿ ਅੱਜ ਕੱਲ ਦੇ ਨੌਜਵਾਨਾਂ ਦੇ ਜਿਹੜੇ ਸ਼ੌਂਕ ਨੇ ਅਵੱਲੇ ਸ਼ੌਂਕ ਨੇ ਪੈਸੇ ਦੀ ਬਰਬਾਦੀ ਸਮੇਂ ਦੀ ਬਰਬਾਦੀ ਤੇ ਆਪਣੀ ਜ਼ਿੰਦਗੀ ਦੀ ਬਰਬਾਦੀ ਅੱਜ ਕੱਲ ਦੇ ਜਿਹੜੇ ਨੌਜਵਾਨ ਆ ਉਹ ਕਰਦੇ ਨਜ਼ਰ ਆਉਂਦੇ ਨੇ ਕਦੀ ਬੁਲਟ ਮਹਿੰਗੇ ਮਹਿੰਗੇ ਬੁਲਟ ਰੱਖ ਕੇ ਉਹਨਾਂ ਦੇ ਪਟਾਕੇ ਮਰਵਾਉਣੇ ਥਾਰ ਗੱਡੀਆਂ ਦੀਆਂ ਰੇਸਾਂ ਲਵਾਉਣੀਆਂ ਜਾਂ ਹੋਰ ਇਹੋ ਜਿਹੇ ਜਿਹੜੇ ਕਾਰਨਾਮੇ ਕਰਦੇ ਨੇ ਤੇ ਕਈ ਵਾਰੀ ਉਹਨਾਂ ਦੀ ਜਿਹੜੀ ਉਹ ਜਾਨ ਵੀ ਚਲੇ ਜਾਂਦੀ ਏ ਤਾਂ ਮਾਪਿਆਂ ਦਾ ਸੁਨ ਦੇ ਵਿੱਚ ਆਉਂਦਾ ਇੱਕ ਲੱਕ ਲਾ ਪੁੱਤ ਸੀ ਹਾਦਸੇ ਦੇ ਵਿੱਚ ਉਹ ਚਲ ਵੱਸਿਆ ਪਰ ਅੱਜ ਦਾ ਜਿਹੜਾ ਨੌਜਵਾਨ ਤੁਹਾਨੂੰ ਮਿਲਾਉਣ ਜਾ ਰਹੇ ਆ ਉਹਨਾਂ ਦਾ ਜਿਹੜਾ ਸ਼ੌਂਕ ਉਹ हटके ਸ਼ੌਂਕ ਹੈ ਉਹ ਕੀ ਸ਼ੌਂਕ ਹੈ ਸਭ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਸਵੇਂ ਪਾਸ਼ਾ ਦਾ ਬਾਜ ਉਸਨੇ ਰੱਖਿਆ ਏ ਆਪਾਂ ਗੱਲਬਾਤ ਕਰਦੇ ਆ ਕਿ ਇਹ ਜਿਹੜਾ ਸ਼ੌਂਕ ਹੈ ਇਹ ਕਿੱਥੋਂ ਪਿਆ ਤੇ ਬਾਜ ਕਿੱਥੋਂ ਲਿਆਂਦਾ ਬਾਜ ਦੀ ਖਰਾਕ ਕੀ ਏ ਬਾਜ ਦੇ ਨਾਲ ਕਿਹੋ ਜੀਆਂ ਗੱਲਾਂ ਹੁੰਦੀਆਂ ਨੇ ਉਹ ਆਪਾਂ ਸਾਰੀ ਗੱਲਬਾਤ ਆਪਾਂ ਇਸ ਨੌਜਵਾਨ ਦੇ ਕੋਲੋਂ ਪੁੱਛਦੇ ਆ ਬੀਜੀ ਸਾਡੇ ਚੈਨਲ ਦੇ ਤੁਹਾਡਾ ਸਵਾਗਤ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਦੱਸੋ ਤੁਹਾਡਾ ਨਾਮ ਕੀ ਏ ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ ਗੁਰਨੂਰ ਸਿੰਘ ਜੀ ਇਹ ਬਾਜ ਦਾ ਜਿਹੜਾ ਸ਼ੌਂਕ ਹੈ ਇਹ ਕਿਵੇਂ ਪੈਦਾ ਹੋਇਆ ਇਹ ਮੈਨੂੰ ਮੇਰੇ ਫਾਦਰ ਸਾਹਿਬ ਤੋਂ ਆਇਆ ਹੀਗਾ ਅੱਛਾ ਜੀ ਮੈਨ ਇੱਕ ਹੁੰਦੇ ਤੋਂ ਕਾਫੀ ਮੇਰੇ ਪਾਪਾ ਵੀ ਜੋ ਛੋਟਾ ਹਾਂ ਵਾਦੂ ਜਰਰ ਵਗੈਰਾ ਘਰੇ ਲੈ ਕੇ ਰੱਖਦੇ ਸੀਗੇ ਹਮਮ ਲੇਕਿਨ ਮੈਂ ਅੱਜ ਜਨਵਾਰਾਂ ਦੇ ਵਿੱਚ ਹੀ ਆ ਅੱਛਾ ਜੀ ਤੇ ਉਹਨਾਂ ਤੋਂ ਮੈਨੂੰ ਸ਼ੌਂਕ ਪਿਆ ਅੱਛਾ ਜੀ ਹਾਂ ਜੀ ਕਿਹੜੇ ਕਿਹੜੇ ਜਾਨਵਰ ਤੁਹਾਡੇ ਪਾਪਾ ਜੀ ਨੇ ਰੱਖੇ ਸੀ ਮੇਰੇ ਪਾਪਾ ਨੇ ਇੱਕ ਘੋੜਾ ਰੱਖਿਆ ਹੈਗਾ ਅੱਛਾ ਜੀ ਕਬੂਤਰ ਬਤਖਾਂ ਮੁਰਗੇ ਚਿਕੋਰਾ ਚਿੱਟੇ ਚੂਹੇ ਰੋਬਰਜ਼ ਕੋਕਟਲ ਰਾਤ ਉਹਦੇ ਸੀਗੇ ਮੱਛੀਆਂ ਸੀਗੀਆਂ ਸੱਪ ਸੀਗੇ ਅੱਛਾ ਕੋਈ ਅਜਗਰ ਰੱਖੇ ਸੀ ਪਾਪਾ ਨੇ ਅੱਛਾ ਜੀ ਰੋਜ਼ ਘਰੇਗੇ ਸੀਗੇ ਠੀਕ ਹੈ ਹਾਂ ਜੀ ਠੀਕ ਅੱਛਾ ਇਹਦੇ ਸਾਰੇ ਸ਼ੌਂਕ ਸੀ ਇਹ ਤੁਹਾਡੇ ਪਾਪਾ ਨੂੰ ਤੇ ਆ ਜਿਹੜਾ ਬਾਜ ਰੱਖਣ ਦਾ ਸ਼ੌਂਕ ਕਿਵੇਂ ਪੈਦਾ ਹੋ ਗਿਆ ਬਾਜ ਪਹਿਲਾਂ ਇਕਦੋਰਾ ਮੈਂ ਰੈਸਕਿਊ ਕੀਤਾ ਯਾਰ ਡੋਰ ਵਗੈਰਾ ਉਹਨਾਂ ਦੇ ਵਜਦੀ ਚੈਨਾ ਡੋਰ ਹੂੰ ਹੂੰ ਤੇ ਉਹ ਠੀਕ ਕਰੀ ਦੇ ਸੀਗੇ ਤੇ ਉਹ ਹੁੰਦੇ ਸੀ ਵੱਡੇ ਜਦੋਂ ਠੀਕ ਵਗੈਰਾ ਹੋ ਜਾਂਦੀ ਉਹ ਫਿਰ ਹੁੰਦੇ ਨਹੀਂ ਹੱਥੇ ਪੈਂਦੇ ਸੀ ਅੱਗੋਂ ਹੂੰ ਹੂੰ ਉਹ ਫਿਰ ਉਹਨਾਂ ਡਾਲਾ ਪੈਂਦਾ ਹੈਗਾ ਫਿਰ ਕਿ ਇਹਨੂੰ ਕਹਿ ਕੇ ਸਪੈਸ਼ਲ ਬੱਚਾ ਮੰਗਾਇਆ ਬੱਚਾ ਆਪਣੇ ਹੱਥੀ ਭਾ ਗਿਆ ਹੱਥੀ ਵੱਡਾ ਆਇਆ ਹੱਥੀ ਕਿ ਜਾਇਆ ਹਰ ਹਾਂਜੀ ਗੁਰਨੂਰ ਸਿੰਘ ਦੀ ਅੱਜ ਦਾ ਜਿਹੜਾ ਨੌਜਵਾਨ ਹੈ ਉਹ ਜਾਂ ਤੇ ਮੈਂ ਮਹਿੰਗੀ ਗੱਡੀ ਲੈਂਦਾ ਥਾਰ ਵਰਗੀ ਹਾਂਜੀ ਬੁਲਟ ਵਰਗੇ ਪਟਾਕੇ ਮਰਵਾਉਂਦਾ ਏ ਪਰ ਤੁਸੀਂ ਵੱਖਰਾ ਵਿਲੱਖਣ ਜਿਹੜਾ ਇੱਕ ਸ਼ੌਂਕ ਪਾਲਿਆ ਗੁਰੂ ਦਾ ਬਾਜ ਰੱਖਿਆ ਇਸ ਬਾਜ ਦਾ ਨਾਮ ਕੀ ਹੈ ਇਹਦਾ ਨਾਮ ਬਾਜ ਸਿੰਘ ਹੀ ਆ ਜੀ ਅੱਛਾ ਇਹਦਾ ਨਾਮ ਬਾਜ ਸਿੰਘ ਹੀ ਰੱਖਿਆ ਹੈ ਤੁਸੀਂ ਤੇ ਫਿਰ ਇਹਦੇ ਨਾਲ ਤੁਸੀਂ ਗੱਲਬਾਤ ਵੀ ਕਰਦੇ ਹੋ ਤੁਹਾਡੇ ਇਸ਼ਾਰੇ ਵੀ ਸਮਝਦਾ ਹੈ ਚਾਰੇ ਜਦੋਂ ਇੱਕਦੇ ਬੈਠਾ ਹੁੰਦਾ ਨਾ ਥੋੜਾ ਜਿਹਾ ਅੱਗੇ ਹੱਥ ਕਰਕੇ ਚੁਟਕੀ ਮਾਰ ਲਵੇ ਮੈਂ ਅੱਗੇ ਹੱਸਦੇ ਪੈ ਜਾਂਦਾ ਮੇਰੇ ਅੱਛਾ ਤੇ ਉਹ ਪਰਿਵਾਰ ਦੇ ਵਿੱਚ ਬਹਿਣਾ ਉਹ ਜਿਹਨੇ ਕੁਝ ਨਹੀਂ ਬੋਲਣਾ ਇਹ ਚੁੱਪ ਕਰਕੇ ਬਿਠੇ ਰਹਿਣਾ ਠੀਕ ਹੈ ਜਦੋਂ ਆਪਾਂ ਪਰਿਵਾਰ ਵਗੈਰਾ ਦੇ ਵਿੱਚ ਆਪਸੀ ਗੱਲਬਾਤ ਕਰਨੀ ਆ ਹੂੰ ਤੇ ਇਹਨੇ ਉਦੋਂ ਥੋੜਾ ਬੋਧਾ ਰੋਗ ਵਗੈਰਾ ਪੋੜਾਇਆ ਅੱਛਾ ਤੇ ਜਦੋਂ ਆਪਣੇ ਕਾਫੀ ਸਿੰਘ ਵਗੈਰਾ ਆਉਂਦੇ ਯਾਰ ਦੋਸਤ ਹੂੰ ਆਪਾਂ ਘਰੇ ਬਹਿ ਕੇ ਰਗੜਾ ਲਾਈਦਾ ਇਹਨੂੰ ਲਾਗੇ ਭਾਈਦਾ ਯਾਰ ਪਾਣੀ ਲਾਈਦੀ ਫੋਨ ਦੇ ਵਿੱਚ ਹੀ ਲਾਈਦੀ ਬੰਦੇ ਤੇ ਇਹਨੇ ਉਦੋਂ ਦੇ ਬਾਬਾ ਚੀਕਾ ਮਾਰਦੀ ਆ ਠੀਕ ਹੈ ਰਗੜਾ ਲੱਗਦਾ ਦੇਖ ਕੇ ਜਦੋਂ ਰਗੜਾ ਲੱਗ ਕੇ ਛਾਣਾ ਲੱਗ ਗਿਆ ਸਾਰੇ ਨੇ ਪੀਣਾ ਆ ਇਹਨੇ ਪੀਣ ਨਹੀਂ ਦੇਣਾ ਨਸ਼ਾ ਨੇ ਚੀਕਾ ਮਾਰਨਾ ਮੈਨੂੰ ਨਹੀਂ ਪਿਆਉਣਾ ਆ ਪਹਿਲਾਂ ਮੈਨੂੰ ਛਕਾਓ ਹਾਂਜੀ ਠੀਕ ਹੈ ਜਿਹੜੇ ਗਲਾਸ ਚ ਮੈਂ ਪੀਣਾ ਇਹਨੇ ਉਸੇ ਗਲਾਸ ਚ ਪੀਣਾ ਠੀਕ ਹੈ ਇਹ ਮੈਂ ਜਦੋਂ ਝੂਠਾ ਖਾਪ ਨਹੀਂ ਲੈਂਦਾ ਅਸ਼ੇ ਮੈਂ ਆਪਣੇ ਗਲਾਸ ਇੱਕ ਘੁੱਟ ਵਰਨਾ ਇੱਕ ਘੁੱਟ ਨੂੰ ਪਿਆਣਾ ਫਿਰ ਇੱਕ ਮੈਪਰ ਲੈ ਠੀਕ ਹੈ ਹਾਂਜੀ ਗੁਰਨੂਰ ਸਿੰਘ ਜੀ ਫੈਮਲੀ ਨੂੰ ਤੰਗ ਪਰੇਸ਼ਾਨ ਵੀ ਕਰਦਾ ਕਿਸੇ ਟਾਈਮ ਤੇ ਫੈਮਲੀ ਪਰੇਸ਼ਾਨੀ ਹੋ ਜਾਂਦੀ ਹੈ ਯਾਰ ਗੁਰਨੂਰ ਤੂੰ ਕੀ ਰੱਖ ਲਿਆ ਐ ਸਾਨੂੰ ਤੈਨੇ ਬੜਾ ਤੰਗ ਪਰੇਸ਼ਾਨ ਕੀਤਾ ਐ ਨਹੀਂ ਨਹੀਂ ਫੈਮਲੀ ਨੂੰ ਇਹ ਕੁਝ ਵੀ ਨਹੀਂ ਕਹਿੰਦਾ ਫੈਮਲੀ ਪੂਰਾ ਮਿਕਸਪ ਹੋਇਆ ਅਸ਼ੇ ਜਿਹੜੇ ਮੇਰੇ ਫੈਮਿਲੀ ਮੈਂਬਰ ਵੀ ਨੇ ਮੰਮੀ ਪਾਪਾ ਉਹ ਵੀ ਨਹੀਂ ਮੈਨੂੰ ਕੋਈ ਕਹਿੰਦੇ ਉਹ ਵੀ ਨਾਲ ਤਿਆਰ ਕਰਦੇ ਨੇ ਇਹਨਾਂ ਦਾ ਸਭ ਸੁਭਾਦ ਉਹ ਵੀ ਨਾਲ ਹੀ ਕਰਦੇ ਨੇ ਇੱਕ ਸਾਥ ਦੇ ਨਾਲ ਇਹ ਫੈਮਿਲੀ ਮੈਂਬਰ ਬਣ ਚੁੱਕਾ ਹੈ ਹਾਂਜੀ ਹਾਂਜੀ ਤੇ ਇਸ ਟਾਈਮ ਤੇ ਦੀ ਉਮਰ ਕਿੰਨੀ ਹੈ ਐ ਕਿਹਾ ਮੈਂ ਇੱਕ ਸਾਲ ਦਾ ਹੈ ਇੱਕ ਸਾਲ ਦਾ ਹੈ ਹਾਂਜੀ ਇਹ ਕਿੱਥੋਂ ਲੈ ਕੇ ਆਏ ਸੀ ਤੁਸੀਂ ਇਹ ਕੇ ਨੂੰ ਕਹਿ ਕੇ ਮੰਗਵਾਇਆ ਸੀ ਪਾਪਾ ਦਾ ਕੋਈ ਯਾਰ ਦੋਸਤ ਹੈਗਾ ਸੀ ਦਾ ਉਹਨੂੰ ਕਹਿ ਕੇ ਮੰਗਾਇਆ ਸੀਗਾ ਬੱਚਾ ਨਸ਼ੇ ਤੇ ਇਹਦੀ ਕੀ ਪੇਟਾ ਲੱਗੀ ਸੀ ਇਹਦੀ ਮੇਟਾ ਲੱਗੀ 9900 ਰੁਪਿਆ ਲੱਗੀ ਬੇਟਾ ਅੱਛਾ ਉਸ ਟਾਈਮ ਤੇ 9900 ਇਹਦੀ ਕੀਮਤ ਉਸ ਟਾਈਮ ਤੇ 9900 ਉਹ ਕਿੰਨੀ ਕੁ عمر ਸੀ ਇਹਦੀ ਇਹ ਕੋਈ ਛੋਟਾ ਚੂਚਾ ਹੋਸਟਲ ਤੇ ਅੱਛਾ ਤੁਹਾਡੇ ਨਾਲ ਇਹਨੂੰ ਮੀਰ ਦੇ ਨਿੱਕੇ ਨਿੱਕੇ ਟੋਟੇ ਦੇ ਮੂੰਹੇ ਚ ਪਾਲੇ ਫਿਰਦੇ ਸੀ ਹਾਂ ਗੱਲ ਕਰਦੇ ਆ ਇਹਦੀ ਆਪਾਂ ਖਰਾਕ ਦੀ ਗੁਰਨੂਰ ਸਿੰਘ ਜੀ ਇਹ ਤਾਂ ਖਾਂਦਾ ਹੀ ਮਾਸ ਹੈ ਹਾਂਜੀ ਹਾਂਜੀ ਤੇ ਫਿਰ ਤੁਸੀਂ ਇਹਨੂੰ ਮਾਸ ਹੀ ਖਵਾਉਂਦੇ ਜੋ ਹਾਂਜੀ ਹਾਂਜੀ ਇਹ ਰੰਦਾ ਯਾਤਰਾ ਜਦੋਂ ਕੋਟੇ ਵਗੈਰਾ ਇਹਨੂੰ ਲਾ ਕੇ ਜਾਂਦਾ ਯਾਰ ਜੇ ਧੁੱਪ ਵਗੈਰਾ ਵਧੀਆ ਲੱਗੀ ਹੋਵੇ ਸਰਦੀਆਂ ਦੇ ਵਿੱਚ ਇਹਨੂੰ ਕੋਈ ਕੋਟੇ ਥੋੜੀ ਦੇਰ ਰੱਖੀਦਾ ਯਾਰ ਜਦੋਂ ਕਬੂਤਰ ਵਗੈਰਾ ਇਹਦੇ ਲੱਗੇ ਆ ਜਾਂਵੇ ਇਹਨੇ ਮਾਰ ਕੇ ਖਾ ਲੈਣਾ ਅੱਛਾ ਤੇ ਨਹੀਂ ਤਾਂ ਸਪੈਸ਼ਲ ਵੇਜਾ ਤੇ ਚੂੜੀਆਂ ਲੈ ਜਾਂਦੇ ਯਾਰ ਠੀਕ ਹੈ ਤੂੰ ਜਾ ਇੱਕ ਦੇ ਸਵੇਰੇ ਅੱਗੇ ਰੱਖੀਦਾ ਇੱਕ ਸ਼ਾਮੀ ਅੱਗੇ ਰੱਖੀਦਾ ਆਪੇ ਮਾਰ ਕੇ ਆਪੇ ਖਾਂਦਾ ਯਾਰ ਠੀਕ ਹੈ ਤੇ ਜੇ ਕੋਈ ਬਜ਼ਾਰੋਂ ਆਪਾਂ ਤੁਸੀਂ ਇਹਨੂੰ ਮਾਸ ਲਿਆ ਕੇ ਪਾਉਂਦੇ ਜੋ ਉਹ ਵੀ ਇਹ ਖਾ ਜਾਂਦਾ ਹੈ ਨਹੀਂ ਆਉਣੀ ਖਾਂਦਾ ਅਛਾ ਇਹਨੇ ਆਪ ਸ਼ਿਕਾਰ ਕਰਕੇ ਆਪ ਹੀ ਖਾਣਾ ਆ ਅਛਾ ਆਪਣਾ ਸ਼ਿਕਾਰ ਖੁਦ ਕਰਕੇ ਤੇ ਖੁਦ ਖਾਣਾ ਹੈ ਮਰਿਆ ਸ਼ਿਕਾਰ ਨਹੀਂ ਖਾਣਾ ਉਹ ਜਿਹੜੇ ਅੱਗੇ ਵਾਹ ਕੇ ਰਾ ਦੋ ਪਿਆਰੇਗਾ ਉਹ ਨਹੀਂ ਲੂਗਾ ਬਸ ਇਹ ਬਾਜ਼ ਦੀ ਖਾਸੀਅਤ ਹੈ ਹਾਂਜੀ ਹਾਂਜੀ ਇਹ ਸ਼ਿਕਾਰ ਖੁਦ ਮਾਰ ਕੇ ਖੁਦ ਕਰੀ ਹਾਂਜੀ ਹਾਂਜੀ ਠੀਕ ਹੈ ਤਾਂ ਗੁਰਨoor ਸਿੰਘ ਜੀ ਜਦੋਂ ਤੁਸੀਂ ਬਾਜ਼ਾਰ ਨੂੰ ਜਾਂਦੇ ਜੋ ਕਿਸ ਟਾਈਮ ਤੈਨੂੰ ਨਾਲ ਲੈ ਜਾਂਦੇ ਹੋ ਹਾਂਜੀ ਹਾਂਜੀ ਇਹਨੂੰ ਬੂਟ ਦੇ ਅੱਗੇ ਹੰਡਲ ਤੇ ਭਾਈ ਦਾ ਨਾਲ ਅੱਛਾ ਜਾਂਦਾ ਆ ਠੀਕ ਹੈ ਸਾਰੇ ਲੋਕੀ ਦੇਖ ਕਈ ਹਜ਼ਾਰ ਦੇ ਵੀ ਨਿਕਲ ਆ ਲਗੇ ਕਹਿੰਦੇ ਮੱਭਾ ਫੋਟੋ ਕੁਝ ਨਹੀਂ ਫੋਟੋ ਵੀ ਖਰੀਦਾਂਦੇ ਆ ਅੱਛਾ ਹਾਂਜੀ ਫਿਰ ਉਦੋਂ ਮਨ ਦੇ ਵਿੱਚ ਕਿੰਨੀ ਖੁਸ਼ੀ ਆਉਂਦੀ ਹੈ ਉਦੋਂ ਬਹੁਤ ਜ਼ਿਆਦਾ ਖੁਸ਼ੀ ਆਉਂਦੀ ਆ ਜੀ ਕਿ ਮੈਂ ਜਿਹੜਾ ਸ਼ੌਂਕ ਪਾਲਿਆ ਕਿ ਮੇਰਾ ਮਾੜਾ ਸ਼ੌਂਕ ਨਹੀਂ ਹੈ ਹਾਂਜੀ ਹਾਂਜੀ ਲੋਕੀ ਮੇਰੇ ਨਾਲ ਫੋਟੋਆਂ ਖਿਚਾਉਂਦੇ ਨੇ ਠੀਕ ਹੈ ਰੋਹ ਸਿੰਘ ਜੀ ਜਦੋਂ ਘਰ ਦੇ ਵਿੱਚ ਖੁੱਲਾ ਛੱਡ ਦਿੰਦੇ ਜੋ ਕਿਹ ਟਾਈਮ ਤੇ ਰੱਸੀ ਪਾਉਣਾ ਭੁੱਲ ਜਾਂਦੇ ਜੋ ਉੱਡ ਕੇ ਕਿਤੇ ਗਵਾਂਡੀਆਂ ਵੱਲ ਨਹੀਂ ਚਲੇ ਜਾਂਦਾ ਨਹੀਂ ਨਹੀਂ ਰੇਂਦਾ ਘਰ ਦੇ ਅੰਦਰ ਅੰਦਰ ਹੀ ਘਰ ਦੇ ਬਾਹਰ ਨਹੀਂ ਜਾਣਾ ਅੱਛਾ ਰਹਿਣਾ ਇਹਨੇ ਘਰ ਦੇ ਵਿੱਚ ਹੀ ਆ ਤੇ ਘਰ ਤੋਂ ਬਾਹਰ ਨਹੀਂ ਜਾਣਾ ਇੱਕ ਇਹ ਇਹਦੇ ਵਿੱਚ ਖਾਸ ਕਿਤੇ ਇੰਨੀ ਵੀ ਖਾਜੇ ਜੋ ਤੇ ਪੱਖਾ ਚੱਲਦਾ ਮੈਣਾ ਹੂੰ ਇਹ ਨਹੀਂ ਉੜਨਾ ਨਹੀਂਗਾ ਅੱਛਾ ਇਨਸ਼ਾਅੱਲਾ ਹੀ ਮਾਰਨੀ ਆ ਇੱਕ ਬੈਡ ਤੋਂ ਦੂਜੇ ਬੈਡ ਦਾ ਅਗਰ ਦੂਜੇ ਬੈਡ ਤੋਂ ਸੋਫੇ ਤੇ ਮੈਂ ਉੱਪਰ ਨੂੰ ਨਹੀਂ ਜਾਣਾ ਉੱਪਰ ਨੂੰ ਨਹੀਂ ਫੇਰਨ ਜਾਣਾ ਜੱਟਾ ਜਾਂਦਾ ਇਹਨੂੰ ਇੰਨਾ ਪਤਾ ਉਹ ਤੇ ਪੱਖਾ ਹੈਗਾ ਮੈਂ ਉੱਤੇ ਨਹੀਂ ਜਾਣਾ ਅੱਛਾ ਇਹਨੂੰ ਇੰਨਾ ਪਤਾ ਲੱਗ ਜਾਂਦਾ ਕੋਈ ਪੱਖਾ ਚੱਲਦਾ ਪਿਆ ਹੈ ਹਾਂਜੀ ਠੀਕ ਹੈ ਤੇ ਫਿਰ ਇਹ ਰਾਤ ਨੂੰ ਇਹਦਾ ਸੌਂਦਾ ਕਿਹੜੇ ਟਾਈਮ ਤੇ ਜੇ ਕੋਈ ਸ਼ਾਮ ਦੇ ਟਾਈਮ ਨੂੰ 8:00 ਹੋਏ ਨਾ ਇਹਦਾ ਕਮਰਾ ਹੈ ਉੱਤੇ ਸਪੈਸ਼ਲ ਵੇਕਰ ਅੱਛਾ ਉਹ ਕਮਰੇ ਵਿੱਚ ਨੂੰ ਰੱਖ ਲੀਦਾ ਆ ਉੱਤੇ ਇੱਕ ਚੂਹਾ ਰੱਖ ਕੇ ਉਹ ਬੰਦਾ ਕਰਕੇ ਆਈਦਾ ਆ ਫਿਰ ਜਦੋਂ ਨੂੰ ਕੋਈ ਭੁੱਖ ਲੱਗਦੀ ਏ ਤੇ ਫਿਰ ਆਪਣੇ ਇਸ਼ਾਰੇ ਦੇ ਵਿੱਚ ਕਿਦਾਂ ਸਮਝਾਉਂਦਾ ਤੇ ਕਿਦਾਂ ਤੁਹਾਨੂੰ ਪਤਾ ਲੱਗਦਾ ਕਿ ਹੁਣ ਇਹਨੂੰ ਭੁੱਖ ਲੱਗੀ ਹੋਈ ਉਹ ਚੀਕਾਂ ਮਾਰਦਾ ਹੈ ਕਾਫੀ ਅੱਛੇ ਹਾਂਜੀ ਆਪਾਂ ਇਹਦੇ ਵਾਗੇ ਆਣਾ ਇਹਨੇ ਹੱਥ ਨੂੰ ਪੰਜੇ ਵਾਰਨੇ ਪੜਨਾ ਇਨਸ਼ਾਅੱਲਾ ਇਹਨੂੰ ਭੁੱਖ ਲੱਗੀ ਇਹਨੂੰ ਭੁੱਖ ਲੱਗੀ ਹੈ ਹਾਂਜੀ ਠੀਕ ਹੈ ਬਾਈ ਚਾਂਸ ਇਹ ਕੋਠੇ ਦੀ ਛਾਤੇ ਤੇ ਚੜ ਗਿਆ ਤਾਂ ਨਹੀਂ ਉੱਡਦਾ ਨਹੀਂ ਖੁੱਲੇ ਆਸਮਾਨ ਦੇ ਵਿੱਚ ਇੱਕ ਵਾਰ ਉੱਡਿਆ ਹੀਗਾ ਸਾਡੇ ਕੋਲ ਤੋਂ ਉੱਡ ਕੇ ਗਵਾਂਡੀਆਂ ਕੋਠੇ ਗਵਾਂਡੀਆਂ ਤੋਂ ਦੂਜੇ ਕੋਠੇ ਗਿਆ ਅੱਛਾ ਉੱਥੋਂ ਨਹੀਂ ਉੱਡਿਆ ਉਹ ਉੱਥੇ ਜਾ ਕੇ ਮੇਰੇ ਲਾਗੇ ਗਿਆ ਉਹ ਮੈਂ ਹੱਥ ਕੀਤਾ ਤੇ ਆ ਕੇ ਅੱਗੇ ਆ ਕੇ ਬਹਿ ਗਿਆ ਅੱਛਾ ਅੱਗੇ ਆਣ ਕੇ ਬਹਿ ਗਿਆ ਹਾਂਜੀ ਕਿਉਂਕਿ ਜਿਹੜਾ ਬਾਜ਼ ਹੁੰਦਾ ਹੈ ਇਹ ਆਜ਼ਾਦ ਪੰਸੀ ਆ ਹਾਂਜੀ ਹਾਂਜੀ ਕਿਉਂਕਿ ਖੁੱਲੇ ਆਸਮਾਨ ਦੇ ਵਿੱਚ ਇਹਦੀ ਫਿਤਰਤ ਹੈ ਉੱਡਣ ਦੀ ਤੇ ਕਹਿੰਦੇ ਬੜੀ ਉੱਚੀ ਜਗ੍ਹਾ ਤੇ ਜ ਵੀ ਚਲੇ ਜਾਵੇ ਤੇ ਬਾਜ਼ ਦੀ ਜਿਹੜੀ ਨਿਗਾ ਆਪਣੇ ਸ਼ਿਕਾਰ ਤੇ ਹੁੰਦੀ ਹੈ ਹਾਂਜੀ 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 ਉਹ ਕਿੰਨਾ ਉੱਚਾ ਉੱਡ ਜਾਵੇ ਇਹਦੀ ਇੱਕ ਖਾਸੀਅਤ ਇਹ ਨਿਗਾ ਦੀ ਖਾਸੀਅਤ ਹੈ ਹਾਂਜੀ ਪਰ ਤੁਸੀਂ ਕਹਿ ਰਹੇ ਹੋ ਕਿ ਬਾਹਰ ਨੇ ਜਾਂਦਾ ਨਹੀਂ ਹੈ ਜਾਂ ਚੱਲ ਜਾਂਦਾ ਤਾਂ ਫਿਰ ਵਾਪਸ ਅੱਛਾ ਅੱਛਾ ਇਹਨੂੰ ਤੁਸੀਂ ਗਿਹਾ ਹੀ ਉਸ ਹੱਦ ਦੇ ਨਾਲ ਠੀਕ ਹੈ ਫੈਮਿਲੀ ਵੱਲੋਂ ਕਿਹੋ ਜੀ ਗੁਰਨੂਰ ਨੂੰ ਸਪੋਰਟ ਹੈ ਫੈਮਿਲੀ ਦਾ ਪੂਰੀ ਸਕੋਡ ਆ ਜੀ ਉਹ ਕਹਿੰਦੇ ਜਿਹੜਾ ਮਰਜੀ ਤੈਨੂੰ ਜਾਨਵਰ ਦੇ ਦੇ ਕਰਦਾ ਆ ਤੂੰ ਲੈ ਕੇ ਆਪਾਂ ਸੰਭਾਂਗੇ ਜਲੀ ਦੇ ਵਿੱਚ ਜਿਹੜੇ ਕੁੱਤੇ ਵਗੈਰਾ ਸਾਫ ਸੋੜ ਲੱਗ ਜਾਂਦੀ ਉਹਦਾ ਵੀ ਆਪਾਂ ਧਿਆਨ ਰੱਖੀਦਾ ਆ ਜੇ ਕਿ ਪੰਛੀ ਦੇ ਵੀ ਡੋਰ ਵਗੈਰਾ ਆ ਜਾਂਦੀ ਆ ਉਹ ਵੀ ਘਰੇ ਵਾ ਕੇ ਉਹਨੂੰ ਵੀ ਸੰਭੀ ਲਾਇਆ ਹਾਂਜੀ ਅ ਗੁਰਨੂਰ ਸਿੰਘ ਜੀ ਜਿਵੇਂ ਨਾ ਚైనా ਡੋਰ ਹੈ ਚైనా ਡੋਰ ਦੇ ਨਾਲ ਜਿਹੜੇ ਪੰਛੀ ਹੈ ਨਾ ਉਹ ਬਹੁਤ ਜ਼ਖਮੀ ਹੁੰਦੇ ਨੇ ਤੇ ਕਿਸੇ ਟਾਈਮ ਤੇ ਉਹ ਇਹੋ ਜਿਹੇ ਜਾਲ ਦੇ ਵਿੱਚ ਫਸਦੇ ਜਾਉ ਤੇ ਉਹ ਉਹਨਾਂ ਦੀ ਮੌਤ ਵੀ ਹੋ ਜਾਂਦੀ ਹੈ ਕੀ ਮੈਸੇਜ ਰਹੇਗਾ ਉਹਨਾਂ ਨੌਜਵਾਨਾਂ ਪ੍ਰਤੀ ਜਿਹੜੇ ਚైనా ਡੋਰ ਨਾਲ ਪਤੰਗਬਾਜ਼ੀ ਕਰਦੇ ਨੇ ਤੇ ਇਹੋ ਜਿਹੇ ਜਿਹੜੇ ਪੰਛੀ ਨੇ ਜਿਹੜੇ ਉਹ ਉਹਦੀ ਚైనా ਡੋਰ ਦੇ ਵਿੱਚ ਫਸ ਜਾਂਦੇ ਨੇ ਕੀ ਮੈਸੇਜ ਰਹੇਗਾ ਉਹਨਾਂ ਨੂੰ ਮੈਂ ਇੱਕ ਰੀ ਬਾਜ ਵੀ ਹਮ ਬਚਾਇਆ ਹੈ ਚੈਨਲ ਰੋਡ ਦੇ ਵਿੱਚ ਫਸਿਆ ਹੈਗਾ ਅੱਛਾ ਦਰਗਾ ਤੋਂ ਉਹ ਕਿਆ ਰਹੇਗਾ ਹੂੰ ਉਹਨੂੰ ਬਚਾਇਆ ਹੈਗਾ ਤੇ ਉਹ ਜੋ ਟੀਕਰਕੇ ਉਹਨੂੰ ਡਾਤਾ ਹੈਗਾ ਹੂੰ ਤੇ ਇਹ ਆਪਣੇ ਨੌਜਵਾਨਾਂ ਨੂੰ ਚਾਹੀਦਾ ਅੱਜ ਕੱਲ ਦੇ ਵਿੱਚ ਚੈਨਲ ਰੋਡ ਦਾ ਬਾਤੋਂ ਬਾਈਕਾਟ ਕਰਨਾ ਤੇ ਸਰਕਾਰ ਨੂੰ ਚਾਹੀਦਾ ਬੈਨ ਕਰਨਾ ਸਰਕਾਰ ਜਾਣ ਕੇ ਨਹੀਂ ਕਰਦੀ ਸਰਕਾਰ ਚਾਵੇ ਕੀ ਨਹੀਂ ਕਰ ਸਕਦੀ ਉਨੇ ਨਾ ਨਵਾਂ ਕਾਨੂੰਨ ਲਾਗੂ ਕੀਤਾ ਆ ਵੀ 18 ਸਾਲ ਤੋਂ ਘਟਾ ਵਾ ਜੇ ਗੱਡੀ ਚ ਵਹੇਗਾ ਕੋਈ ਵੀ 2 ਵੀਲਰ ਆ 4 ਵੀਲਰ 25000 ਦਾ ਜੁਰਮਾਨਾ ਦੇ ਘਰਦਿਆਂ ਜੀ ਹੋਏਗੀ ਜੀਆਂ ਇਹ ਕਰ ਸਕਦੇ ਤੇ ਚੈਨਲ ਹੋਰ ਨਹੀਂ ਐ ਬੈਨ ਕਰ ਸਕਦੇ ਜਾਨ ਨੂੰ ਇਹ ਕੁਝ ਵੀ ਕਰ ਸਕਦੇ ਬੜਾ ਜਾਣ ਕੇ ਨਹੀਂ ਕਰਦੇਗੇ ਠੀਕ ਹੈ ਹਾਂ ਜੀ ਇਹ ਵੀ ਇਹਨਾਂ ਨੂੰ ਚਾਹੀਦਾ ਕਰਨਾ ਤੇ ਜਿਹੜੇ ਪੰਛੀ ਵਗੈਰਾ ਆ ਉਹ ਵੀ ਡੋਰ ਵਿੱਚ ਫਸਦੇ ਆ ਇੱਕ ਅਰੇਰੀਆ ਕਾਂਟੀਨਾ ਵੜਾਈ ਹੋਈ ਅੱਛਾ ਉਹਦੇ ਕੋਠੇ ਕਬੂਤਰ ਰਮਕਦਾ ਪਿਆ ਤੇ ਡੋਰ ਉਹਦੇ ਅੜੀ ਹੋਈ ਅੱਛਾ ਡੋਰ ਦੇ ਜਿਵੇਂ ਪੇਟਿਆ ਉਹਨੇ ਉਹਨੇ ਕੋਠੇ ਨਹੀਂ ਜਾਣੇ ਤੁਹਾਨੂੰ ਬਚਾਲਾ ਤੇ ਆਂਦੀ ਮਰਦਾ ਮਰੀ ਜਾਵੇ ਮੈਂ ਨਹੀਂ ਕਰਾ ਅੱਛਾ ਤੇ ਮੈਂ ਲੜਕੇ ਕੋਦੇ ਕੋਠੇ ਧੱਕੇ ਦਾ ਚੜਿਆ ਤੇ ਕਿਹੜਾ ਨੂੰ ਬਚਾਇਆ ਉਹਨੂੰ ਉਹਨੂੰ ਕਬੂਤਰ ਨੂੰ ਬਟਾ ਲਿਆ ਹਾਂਜੀ ਉਹਦੀ ਖਾਤਰ ਗਵਾਂਡੀਆਂ ਦੇ ਨਾਲ ਜਿਸੇ ਦੇ ਨਾਲ ਲੜਾਈ ਜਰੂਰ ਕਰ ਲਈ ਪਰ ਉਹਦੀ ਜਾਨ ਬਚਾ ਦਿੱਤੀ ਇਸ ਤੋਂ ਇਲਾਵਾ ਗੁਰਨੂਰ ਨੂੰ ਹੋਰ ਕੀ ਕੀ ਸ਼ੌਂਕ ਨੇ ਇਹ ਤੋਂ ਮਾਵਾਂ ਸ਼ੌਂਕ ਜੀ ਆਪਾਂ ਨੂੰ ਹੈਗੇ ਨੇ ਜਾਨਵਰਾਂ ਦਾ ਇਹਨੇ ਬਲ ਤੇ ਜ਼ਿਆਦਾਤਰ ਅੱਛੇ ਜਾਨਵਰਾਂ ਦਾ ਸ਼ੌਕ ਆ ਤੇ ਆਪਾਂ ਉਹ ਟਰੈਵਲ ਕਰਨ ਦਾ ਵੀ ਥੋੜਾ ਬਹੁਤ ਸ਼ੌਕ ਆ ਠੀਕ ਹੈ ਹਾਂਜੀ ਤੇ ਫਿਰ ਜਦੋਂ ਇਹ ਫਿਰ ਬਾਜ ਨੂੰ ਨਾਲ ਹੀ ਰੱਖਦੇ ਜਦੋਂ ਜਦੋਂ ਨਹੀਂ ਬਾਜ ਫਿਰ ਮਗਰ ਪਾਪਾ ਵੀ ਸਾਥ ਦੇ ਮਰੇ ਅੱਛਾ ਅੱਛਾ ਇਹ ਪਾਪਾ ਕੋਲ ਚੱਲਿਆ ਦਾ ਠੀਕ ਹੈ ਸੋ ਗੁਰਨੂਰ ਜੀ ਸਾਡੇ ਨਾਲ ਗੱਲਬਾਤ ਕਰਨ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਇਹ ਗੁਰਨੂਰ ਸਿੰਘ ਜੀ ਜਿਨ੍ਹਾਂ ਨੇ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਅੱਜ ਦੀ ਜਿਹੜੀ ਨੌਜਵਾਨ ਪੂਰੀ ਜਿਹੜੀ ਅੱਜ ਦੀ ਨੌਜਵਾਨ ਜਿਹੜੀ ਪੀੜ੍ਹੀ ਹੈ ਉਹ ਗਲਤ ਪਾਸੇ ਜਾ ਰਹੀ ਹੈ ਉੱਥੇ-ਪੁੱਥੇ ਜਿਹੜੇ ਉਹਨਾਂ ਨੇ ਸ਼ੌਕ ਨੇ ਪੈਸੇ ਦੀ ਬਰਬਾਦੀ ਸਮੇਂ ਦੀ ਬਰਬਾਦੀ ਤੇ ਕਿਸੇ ਟਾਈਮ ਤੇ ਜਾਨ ਤੋਂ ਵੀ ਹੱਥ ਉਹ ਗਵਾ ਲੈਂਦੇ ਨੇ ਸੋ ਇਸ ਨੌਜਵਾਨ ਨੇ ਇੱਕ ਮੈਸੇਜ ਵੀ ਦਿੱਤਾ ਹੈ ਜੇ ਸ਼ੌਕ ਪਾਲਣਾ ਹੈ ਯਾ ਰਹਿੋ ਜਾਂ ਸ਼ੌਕ ਪਾਲੋ ਜਿਸ ਸ਼ੌਕ ਦੇ ਵਿੱਚ ਤੁਹਾਡਾ ਪਰਿਵਾਰ ਵੀ ਸਹਿਮਤ ਹੋਵੇ ਜਿਸ ਸ਼ੌਕ ਦੇ ਵਿੱਚ ਪਬਲਿਕ ਤਾਨੂੰ ਦੇਖੇ ਔਰ ਤਾਨੂੰ ਰੋਕੇ ਤੇ ਰੋਕੇ ਕਵੇ ਸਾਡੇ ਨਾਲ ਫੋਟੋ ਖਚਾਓ ਇੱਕ ਇਹੋ ਜਿਹਾ ਸ਼ੌਂਕ ਪਾ ਲੋ ਨਾ ਕਿ ਇਹੋ ਜਿਹਾ ਸ਼ੌਂਕ ਪਾ ਲੋ ਜਿਸ ਸ਼ੌਂਕ ਦੇ ਨਾਲ ਤੁਹਾਡੀ ਫੈਮਿਲੀ ਵੀ ਪਰੇਸ਼ਾਨ ਹੋਵੇ ਤੇ ਪਬਲਿਕ ਵੀ ਪਰੇਸ਼ਾਨ ਹੋਵੇ ਸੋ ਇਹੋ ਜਿਹੀਆਂ ਸਟੋਰੀਆਂ ਦੇਖਣ ਵਾਸਤੇ ਤੁਸੀਂ ਬਣੇ ਰਹੋ ਜੀਡੀਐਸ ਨਿਊ ਚੈਨਲ ਦੇ ਨਾਲ ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ ਅੰਮ੍ਰਿਤਸਰ